ਸੋ ਅੱਜ ਅਸੀਂ ਬਹੁਤ ਵੱਡੇ ਸ਼ਹੀਦਾਂ ਦੀ ਬਰਸੀ ਦੇ ਉੱਤੇ ਅੱਜ ਇੱਥੇ ਹਾਜ਼ਰ ਹੋਏ ਹਾਂ, ਤਾਂ ਮੈਂ ਸਮਝਦਾ ਕਿ ਇਹਨਾਂ ਦੀ ਫੋਟੋ, ਜਿਵੇਂ ਭਾਗੋਵਾਲ ਸਾਹਿਬ ਕਹਿੰਦੇ ਆ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਜਾਇਬ ਘਰਾਂ ਦੇ ਵਿੱਚ ਲੱਗੇ, ਜਿਹਦੇ ਕਰਕੇ ਅਸੀਂ ਅਮਰੀਕਾ ਨੂੰ ਵੀ ਲਿਖਦੇ ਹਾਂ, ਸਾਰੇ ਮੁਲਕਾਂ ਨੂੰ ਲਿਖਦੇ ਹਾਂ ਕਿ ਤੁਹਾਡੇ ਮੁਲਕਾਂ ਦੇ ਵਿੱਚ ਜੇ ਸਾਡੇ ਸਿੱਖਾਂ ਨੂੰ ਮੋਦੀ ਹਕੂਮਤ ਨੇ ਮਾਰਿਆ ਤਾਂ ਇਹਦਾ ਕੇਸ ਦਰਜ ਹੋਣਾ ਚਾਹੀਦਾ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼੍ਰੀ ਚਮਕੌਰ ਸਾਹਿਬ ਤੋਂ SYL ਨਹਿਰ ਨੂੰ ਪੱਕਾ ਬੰਨ੍ਹ ਮਾਰਨ ਵਾਲੇ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਅਤੇ ਸ਼ਹੀਦ ਭਾਈ ਚਰਨਜੀਤ ਸਿੰਘ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਵਿਚਾਰਾਂ ਦੀ ਸਾਂਝ ਪਾਉਂਦਿਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਭਾਈ ਬਲਵਿੰਦਰ ਸਿੰਘ ਜਟਾਣਾ ਅਤੇ ਸ਼ਹੀਦ ਭਾਈ ਚਰਨਜੀਤ ਸਿੰਘ ਦੀ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਹੈ। ਇਹਨਾਂ ਸ਼ਹੀਦਾਂ ਨੇ ਸਿੱਖਾਂ ਦੀਆਂ ਜ਼ਮੀਨਾਂ ਤੇ ਜ਼ਮੀਰਾਂ ਦੀ ਰਾਖੀ ਲਈ ਆਪਣਾ ਜੀਵਨ ਕੁਰਬਾਨ ਕਰ ਦਿੱਤਾ। ਉਹਨਾਂ ਕਿਹਾ ਕਿ ਸਿੱਖ ਕੌਮ ਤੇ ਹਕੂਮਤ ਵੱਲੋਂ ਬਹੁਤ ਹਮਲੇ ਹੁੰਦੇ ਆਏ ਹਨ, ਪਰ ਸਿੱਖਾਂ ਨੇ ਹਮੇਸ਼ਾ ਜ਼ੁਲਮ ਦਾ ਵਿਰੋਧ ਕੀਤਾ ਹੈ ਤੇ ਹਕੂਮਤ ਨੂੰ ਕਰਾਰਾ ਜਵਾਬ ਦਿੱਤਾ ਹੈ। ਸਿੱਖ ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਦੇ ਅਤੇ ਨਾ ਹੀ ਕਿਸੇ ਨੂੰ ਆਪਣੇ ਹਿੱਤਾਂ ਲਈ ਪਰੇਸ਼ਾਨ ਕਰਦੇ ਹਨ, ਪਰ ਜਦੋਂ ਵੀ ਸਿੱਖਾਂ ਨੂੰ ਲਲਕਾਰਿਆ ਗਿਆ ਤਾਂ ਸਿੱਖਾਂ ਨੇ ਜਵਾਬ ਵੀ ਜ਼ਰੂਰ ਦਿੱਤਾ ਹੈ।
ਅੱਜ ਅਸੀਂ ਆਪਣੇ ਬਹੁਤ ਬਹਾਦਰ ਸਿੰਘਾਂ ਦੀ ਬਰਸੀ ਮਨਾ ਰਹੇ ਹਾਂ, ਜਿਨ੍ਹਾਂ ਨੇ ਸਾਡੇ ਉੱਤੇ ਬਹੁਤ ਵੱਡੇ ਪਰਉਪਕਾਰ ਕੀਤੇ ਹੈ ਔਰ ਸਿੱਖਾਂ ਦੀ ਜ਼ਮੀਰ ਨੂੰ ਜਾਗਦਿਆਂ ਰੱਖਿਆ। ਇਹੋ ਜਿਹੇ ਜਿਹੜੇ ਸਿੰਘ ਨੇ, ਇਹਨਾਂ ਨੂੰ ਸਦਾ ਆਪਾਂ ਯਾਦ ਰੱਖਦੇ ਹਾਂ ਤੇ ਰੱਖਣਾ ਚਾਹੀਦਾ ਹੈ। ਭਾਗੋਵਾਲ ਸਾਹਿਬ ਨੇ ਕਿਹਾ ਕਿ ਇਹਨਾਂ ਦੀਆਂ ਤਸਵੀਰਾਂ ਅਜਾਇਬ ਘਰ ਦੇ ਵਿੱਚ ਲੱਗਣੀਆਂ ਚਾਹੀਦੀਆਂ, ਸਰਦਾਰ ਬਲਵਿੰਦਰ ਸਿੰਘ ਜਟਾਣਾ ਦੀ ਤੇ ਚਰਨਜੀਤ ਸਿੰਘ ਚੰਨੇ ਦੀ। ਅਸੀਂ ਪੂਰੀ ਸਹਿਮਤੀ ਇਹਦੇ ਨਾਲ ਪ੍ਰਗਟ ਕਰਦੇ ਹਾਂ। ਜੋ ਕੰਮ ਇਹ ਦੋ ਸਿੱਖਾਂ ਨੇ ਕੀਤਾ, ਇਹ ਇਤਿਹਾਸ ਦੇ ਵਿੱਚ ਸਿੱਖਾਂ ਦੇ ਚੱਲਦਾ ਆ ਰਿਹਾ ਹੈ। ਜਦੋਂ ਵੀ ਸਿੱਖ ਦੇਖਦਾ ਹੈ ਕਿ ਮੇਰੀ ਕੌਮ ਖਤਰੇ ਦੇ ਵਿੱਚ ਹੈ, ਤਾਂ ਫਿਰ ਉਹ ਤਕੜਾ ਹੋ ਕੇ ਬਾਹਰ ਨਿਕਲਦਾ ਹੈ। ਜਦੋਂ ਵੀ ਸਿੱਖ ਕੌਮ ਦੇ ਉੱਤੇ ਵਿਪਤਾ ਆਉਂਦੀ ਹੈ ਤਾਂ ਸਿੰਘ ਹਮੇਸ਼ਾ ਉਸ ਦਾ ਜਵਾਬ ਦਿੰਦੇ ਹੈ ਜ਼ੁਲਮ ਦਾ, ਜ਼ੁਲਮ ਦਾ ਦਿੰਦੇ ਹੈ। ਐਵੇਂ ਨਹੀਂ ਕਿਸੇ ਨੂੰ ਤੰਗ ਕਰਦੇ ਜਾਂ ਕਿਸੇ ਨੂੰ ਕੁਛ ਹੋਰ ਕਰ ਦੇਣ ਕਿ ਜਿਹੜੇ ਜਿਹੜੇ ਜ਼ੁਲਮ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਉੱਤੇ ਹੋਏ ਹੈ, ਉਹਨਾਂ ਦਾ ਜਵਾਬ ਮੁਗਲ ਹਕੂਮਤ, ਜਿਹੜੀ ਇਸਲਾਮਿਕ ਹਕੂਮਤ ਸੀਗੀ, ਉਸ ਨੂੰ ਵੀ ਸਮੇਂ ਸਮੇਂ ਸਿਰ ਮਿਲਦਾ ਰਿਹਾ।
ਇਸ ਮੌਕੇ ਉਹਨਾਂ ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖਾਂ ਦੇ ਕਰਵਾਏ ਜਾ ਰਹੇ ਕਤਲਾਂ ਸੰਬੰਧੀ ਗੱਲ ਕਰਦਿਆਂ ਕਿਹਾ ਕਿ ਹਿੰਦ ਹਕੂਮਤ ਨੇ ਅਜਿਹਾ ਕਰਕੇ ਦੂਜੇ ਦੇਸ਼ਾਂ ਦੇ ਨਿਯਮਾਂ ਦਾ ਵੀ ਉਲੰਘਣ ਕੀਤਾ ਹੈ, ਇਸ ਲਈ ਅਸੀਂ ਅਮਰੀਕਾ ਨੂੰ ਪੱਤਰ ਵੀ ਲਿਖਿਆ ਹੈ।
ਸੋ ਸਾਧ ਸੰਗਤ ਜੀ, ਜਿਹੜੀ ਇਹ ਸਰਕਾਰ ਹੈਗੀ ਹੈ, ਜਦੋਂ ਇਸ ਨੇ ਨਜਾਇਜ਼ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕੀਤਾ, ਇਹਨਾਂ ਨੇ ਸਿਰਫ ਕਤਲ ਨਹੀਂ ਕੀਤੇ, ਪਰ ਇਹਨਾਂ ਨੇ ਜਿਹੜੇ ਜਿਹੜੇ ਮੁਲਕਾਂ ਦੇ ਵਿੱਚ ਜਾ ਕੇ ਸਿੱਖਾਂ ਦੇ ਲੀਡਰ ਉਹਨਾਂ ਨੂੰ ਮਾਰਿਆ ਜਾਨੋਂ, ਇਹਨਾਂ ਨੇ ਉਹ ਉਹ ਮੁਲਕਾਂ ਦੀ ਜਿਹੜੀ ਸੋਵਰਨਿਟੀ ਸੀ, ਜਿਹੜੀ ਬਾਦਸ਼ਾਹੀ ਸੀ, ਉਹ ਵੀ ਤੋੜਤੀ, ਜਿਹਦੇ ਕਰਕੇ ਅਸੀਂ ਅਮਰੀਕਾ ਨੂੰ ਵੀ ਲਿਖਦੇ ਆਂ, ਸਾਰੇ ਮੁਲਕਾਂ ਨੂੰ ਲਿਖਦੇ ਆਂ ਕਿ ਤੁਹਾਡੇ ਮੁਲਕਾਂ ਦੇ ਵਿੱਚ ਜੇ ਸਾਡੇ ਸਿੱਖਾਂ ਨੂੰ ਮੋਦੀ ਹਕੂਮਤ ਨੇ ਮਾਰਿਆ ਤਾਂ ਇਹਦਾ ਕੇਸ ਦਰਜ ਹੋਣਾ ਚਾਹੀਦਾ ਹੈ। ਔਰ ਤੁਹਾਨੂੰ ਪਤਾ ਹੈ ਕਿ ਜਦੋਂ ਦੇ ਹਿੰਦੂਤਵਾ ਨੇ ਇਹ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਸ਼ਹੀਦ ਕੀਤੇ ਹੈ, ਰਿਸ਼ਤਾ ਅਮਰੀਕਾ, ਯੂਰਪ ਦਾ ਤੇ ਹਿੰਦੂ ਮੁਲਕ ਦਾ ਵਿਗੜਦਾ ਗਿਆ ਔਰ ਵਿਗੜਨ ਦੇ ਨਾਲ ਹੁਣ ਇਹ ਭੱਜੇ ਫਿਰਦੇ ਹੈ ਕਿ ਕਿੱਥੇ ਜਾਈਏ। ਜਿਹੜੇ ਜ਼ੁਲਮ ਇਹਨਾਂ ਨੇ ਕੀਤੇ ਹੈ ਬਾਹਰ ਦੇ ਮੁਲਕਾਂ ਦੇ ਵਿੱਚ, ਇੱਥੇ ਵੀ, ਇਹ ਕਦੇ ਭੁੱਲੇ ਨਹੀਂ ਜਾ ਸਕਦੇ ਹੈਗੇ।
ਉਹਨਾਂ ਮੌਜੂਦਾ ਹਾਲਾਤਾਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਰਕਾਰਾਂ ਦੀਆਂ ਸਾਜ਼ਿਸ਼ਾਂ ਕਾਰਨ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਪਰ ਪੰਜਾਬੀ ਡਟ ਕੇ ਇਹਨਾਂ ਹਾਲਾਤਾਂ ਦਾ ਵੀ ਸਾਹਮਣਾ ਕਰ ਰਹੇ ਹਨ।
ਸਾਡੇ ਸਾਰੇ ਪੰਜਾਬ ਦੇ ਵਿੱਚ ਹੜ੍ਹ ਆ ਗਏ ਹੈ।
ਖੇਤੀਬਾੜੀ ਤਬਾਹ ਹੋ ਚੁੱਕੀ ਹੈ, ਗਰੀਬਾਂ ਦੇ ਘਰ ਟੁੱਟ ਗਏ ਹੈ, ਮਿੱਟੀ ਦੇ ਜਿਹੜੇ ਬਣੇ ਸੀਗੇ ਉਹ ਵੀ ਖਤਮ ਹੋ ਗਏ ਹੈ ਔਰ ਜਿਹੜੇ ਜ਼ਿਮੀਂਦਾਰਾਂ ਨੂੰ 75,000 ਰੁਪਈਆ ਪ੍ਰਤੀ ਕਿੱਲਾ ਝੋਨੇ ਦਾ ਮਿਲਣਾ ਸੀਗਾ, ਉਹ ਵੀ ਖਤਮ ਕੀਤਾ ਗਿਆ। ਕਿਸੇ ਪਾਸਿਓਂ ਆਸ ਸਾਨੂੰ ਨਹੀਂ ਦਿਖਦੀ ਕਿ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਸਾਨੂੰ ਮੁਆਵਜ਼ਾ ਦੇਊਗੀ।